ਤਹਿਸੀਲ ਕੰਪਲੈਕਸ ਬਾਬਾ ਬਕਾਲਾ ਸਾਹਿਬ ਵਿਖੇ ਜਿੱਥੇ ਡਰਾਈਵਿੰਗ ਲਾਇਸੈਂਸ ਦੀ ਫੋਟੋ ਵਗੈਰਾ ਕਰਵਾਉਣੀ ਹੁੰਦੀ ਹੈ, ਉੱਥੇ ਲੋਕ ਪਿਛਲੇ ਇੱਕ ਮਹੀਨੇ ਤੋਂ ਖੱਜਲ ਖੁਆਰ ਹੋ ਰਹੇ ਨੇ। ਜਗਰੂਪ ਸਿੰਘ ਦੀ ਇੱਥੋਂ ਬਦਲੀ ਹੋਣ ਕਰਕੇ ਜਿਹੜਾ ਨਵਾਂ ਕਰਮਚਾਰੀ ਨਹੀਂ ਲਾਇਆ ਗਿਆ, ਜਦੋਂ ਕਿ ਆਈਡੀ ਜਗਰੂਪ ਸਿੰਘ ਦੀ ਪੁਰਾਣੀ ਹੀ ਚੱਲ ਰਹੀ ਹੈ। ਜਿੱਥੇ ਅੱਜ ਕਾਫੀ ਲੋਕਾਂ ਵੱਲੋਂ ਖੱਜਲ ਖੁਆਰੀ ਬਾਅਦ, ਹ- ਹੰਗਾਮੇ ਬਾਅਦ ਐਸਡੀਐਮ ਸਾਹਿਬ ਦੇ ਹੁਕਮਾਂ ਤਹਿਤ ਜਿਹੜਾ ਵਾ ਆਈਡੀ ਚਾਲੂ ਕਰਕੇ ਨਵੀਆਂ ਫੋਟੋ ਕਰਨੀਆਂ ਚਾਲੂ ਕਰ ਦਿੱਤੀਆਂ ਤੇ ਲੋਕਾਂ ਦੇ ਵਿੱਚ ਥੋੜ੍ਹੀ ਜਿਹੀ ਰਾਹਤ ਮਿਲੀ ਹੈ। ਮੰਗ ਕੀਤੀ ਜਾਂਦੀ ਹੈ ਐਸਡੀਐਮ ਸਾਹਿਬ ਤੋਂ ਅ, ਕਿ ਇੱਥੇ ਕਰਮਚਾਰੀ ਦਿਲਬਾਗ ਸਿੰਘ ਜੋ ਫੋਰ ਕਲਾਸ ਹੈ, ਉਹਦਾ ਉਸ ਦਾ ਰਵੱਈਆ ਜਿਹੜਾ ਲੋਕਾਂ ਪ੍ਰਤੀ ਕਾਫੀ ਮਾੜਾ ਸੀਗਾ, ਬੋਲਚਾਲ ਕਾਫੀ ਮਾੜਾ ਸੀ। ਅਜਿਹੇ ਕਰਮਚਾਰੀਆਂ ਨੂੰ ਬਾਹਰ ਦਾ ਰਸਤਾ ਵਿਖਾਉਣ ਦੀ ਲੋੜ ਹੈ।
ਥੋੜਾ ਕਿਹਾ ਵਾ ਨਾ ਨਹੀਂ ਨਾ ਗੱਲ ਉਹਨੂੰ ਪੁੱਛ ਇਹਨੂੰ ਪੁੱਛ ਵੀ ਭਾਜੀ ਨੇ ਕਿਹਾ ਹੀ ਨਾ ਆਪੇ।
ਵੀਰੇ, ਨਾਂ ਕੀ ਤੁਹਾਡਾ? ਆ ਮੇਰਾ ਪ੍ਰੈਸ ਦਾ ਆਇਡੈਂਟੀ ਕਾਰਡ ਕੱਢ ਕੇ ਵਿਖਾ ਦੇ ਮੇਰਾ।
ਕਾਨੂੰਨ ਦਾ ਤਰੀਕਾ ਵੇਖੋ ਭਾਜੀ।
ਦੇਖੋ ਭਾਜੀ, ਨਹੀਂ ਨਹੀਂ,
ਭਾਜੀ, ਨਾਂ ਕੀ ਤੁਹਾਡਾ? ਆਇਡੈਂਟੀ ਕਾਰਡ ਪਹਿਲਾਂ ਵਿਖਾ ਦੇ। ਕਿ- ਕਿੰਤੂ ਨਾ ਕੀ ਨਾਂ ਕੀ ਤੇਰਾ?
ਜਿਹਦੀ ਡਿਊਟੀ ਆ ਉਹਦੀ ਗੱਲ ਕਰੋ ਤੁਸੀਂ।
ਮੈਂ ਜਿਹੜੀ ਗੱਲ ਪੁੱਛ ਰਿਹਾ ਆ, ਪਹਿਲਾਂ ਮੇਰਾ ਆਇਡੈਂਟੀ ਕਾਰਡ ਵੇਖ ਲਾ।
ਨਾ ਨੂੰ ਨਹੀਂ ਕਹਿਣਾ
ਫਾਲਤੂ ਨਹੀਂ ਬੋਲਣਾ ਕੁਝ ਵੀ, ਠੀਕ ਹੈ?
ਹੈਗਾ ਤਾਂ ਫਿਰ ਜਿਹਦੀ ਡਿਊਟੀ ਉਹਨੂੰ ਕਹੋ, ਡਿਊਟੀ ਵਾਲੇ ਨੂੰ ਕਹੋ ਤੁਸੀਂ।
ਤੇਰਾ ਨਾਂ, ਮੈਂ ਜਿਹੜੀ ਗੱਲ ਪੁੱਛੀ ਤੇ ਤੂੰ ਇਹ ਗੱਲ ਕਹੀ ਆ ਕਿ ਮੈਂ ਤਾਲਾ ਨਹੀਂ ਖੋਲਣਾ।
ਮੇਰੀ ਡਿਊ- ਉਹ ਮੇਰੇ ਤਾਂ ਤਾਲੇ ਖੁੱਲੇ ਆ, ਸਾਰੀ ਦੁਨੀਆ ਜਾਣੇ ਨਹੀਂ, ਤੁਸੀਂ ਅੰਦਰੋਂ ਆਏ
ਆਹ ਤੂੰ ਕੌਣ ਆ?
ਸਰਦਾਰ ਮੁਖ ਸਰਦਾਰ ਮੁਖਵਿੰਦਰ ਸਿੰਘ ਜੀ, ਤੁਹਾਡੇ ਕੋਲ ਆ ਸਾਰੇ ਵੀਰ ਆਏ ਕਰ ਜਿਹੜੇ ਪਰੇਸ਼ਾਨ ਹੋ ਰਹੇ ਆ, ਤੁਹਾਨੂੰ ਇਹਨਾਂ ਨੇ ਰਿਕੁਐਸਟ ਕੀਤੀ ਆ, ਤੁਸੀਂ ਤਾਲਾ ਖੋਲਣ ਦਾ ਆਰਡਰ ਕੀਤਾ ਕਿ ਨਹੀਂ ਕੀਤਾ?
ਜੋ ਅੰਦਰ ਸਾਰੇ ਹੈਗੇ ਕਿ ਨਹੀਂ? ਮੇਰੇ ਤਾਲੇ ਖੁੱਲੇ ਪਏ ਆ, ਮੇਰੇ ਤਾਲੇ ਲੱਗੇ ਆ।
ਕੀਤਾ ਕੀਤਾ।
ਇਹ ਕੰਮ ਹੋ ਸਕਦਾ ਕਿ ਨਹੀਂ ਹੋ ਸਕਦਾ?
ਨਹੀਂ ਕਰਕਾ ਦਿੰਦੇ।
ਕਿਉਂ ਭਰਾਓ, ਤੁਸੀਂ ਕਰਾਉਣਾ ਚਾਹੁੰਦੇ ਕਿ ਇਸ ਤਰ੍ਹਾਂ ਤੱਕ?
ਖੱਜਲ ਖਰਾਬ ਹੋਣ ਡਏ ਆ ਜੀ।
ਹਾਂਜੀ, ਦੱਸਿਓ ਜਰਾ ਕਿ ਕਦੋਂ ਦੇ ਖਰਾਬ ਹੋਣ ਡਿਆ ਤੁਸੀਂ?
ਹਾਂਜੀ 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 ਭਾਜੀ। ਅਸੀਂ ਨੌ ਵਜੇ ਦੇ, ਅੱਠ ਵਜੇ ਦੇ ਆਏ ਆ ਭਾਜੀ ਸਾਰੇ ਜਾਣੇ।
ਨੌ ਵਜੇ ਤੋਂ ਆ ਕੇ ਬੈਠੇ ਇੱਥੇ ਨੌ ਵਜੇ ਦੇ।
ਹੁਣ ਕੀ ਮੰਗ ਕਰਦੇ ਜੇ?
ਹੁਣ ਮੰਗ ਕਰਦੇ ਸਾਡਾ ਕੰਮ ਹੋਵੇ ਭਾਜੀ, ਜਿੰਨੀ ਜਲਦੀ ਹੁੰਦਾ ਹੈ।
ਦੋ ਦੋ ਫੇਰੇ ਪਹਿਲਾਂ ਮਾਰ ਗਏ ਇੱਥੇ ਭਾਜੀ, ਕੀ ਕਰੀਏ ਦੱਸੋ, ਹੱਦ ਹੋ ਗਈ।
ਸਾਡੇ ਤਿੰਨ ਤਿੰਨ ਫੇਰੇ, ਦੋ ਦੋ ਫੇਰੇ ਸਾਡੇ ਪਹਿਲਾਂ ਲੱਗ ਗਏ ਆ ਭਾਜੀ।
ਕੋਈ ਗੱਲ ਨਹੀਂ, ਕਰਾ ਦਿੰਦੇ ਭਾਈ, ਕਰਾ ਦਿੰਦੇ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਭਾਜੀ ਮੈਂ ਥੋੜਾ ਕੰਮ ਕਰਨਾ, ਕੰਮ ਕਰਨ ਵਾਲੇ ਨੂੰ ਪੁੱਛੋ।
ਤੁਹਾਡੀ ਡਿਊਟੀ ਕੀ ਆ?
ਉਹ ਭਾਜੀ ਕਹਿਣ ਤੇ ਡੇ ਦਰਵਾਜ਼ਾ ਖੋਲਦੇ, ਉਹ ਕਹਿਣ ਡੇ ਆ ਵੀ ਕਰਦੇ ਆ ਆਪਾਂ ਕੰਮ, ਉਹ
ਤੁਹਾਡੀ ਡਿਊਟੀ ਕੀ ਆ?
ਹਾਂ ਤੇ ਉਹਨੂੰ ਬੁਲਾ ਲਓ, ਆ ਜੇ
ਤੁਹਾਡੀ ਡਿਊਟੀ ਤੁਹਾਡੀ ਡਿਊਟੀ ਕੀ ਆ?
ਦੂਜੇ ਵੀਰ ਨੂੰ ਆਵਾਜ਼ ਮਾਰ।
ਮੇਰੀ ਆਪਣੇ ਤਾਲਿਆਂ ਦੀ ਆ, ਤਾਲੇ ਮੇਰੇ ਖੁੱਲੇ, ਤੁਸੀਂ ਅੰਦਰੋਂ ਆਏ ਨਾ।
ਤਾਲਿਆਂ ਦੀ ਆ। ਤੁਹਾਨੂੰ ਆਰਡਰ ਕੌਣ ਕਰ ਤੁਹਾਨੂੰ ਆਰਡਰ ਕੌਣ ਕਰ ਰਿਹਾ?
ਕਹ ਮੇਰੀ ਡਿਊਟੀ ਲੱਗੀ ਆ ਤਾਲੇ ਨਾਲ।
ਤੁਹਾਨੂੰ ਆਰਡਰ ਕੌਣ ਕਰ ਰਿਹਾ? ਮੁਖਵਿੰਦਰ ਸਿੰਘ ਆਰਡਰ ਕਰ ਰਿਹਾ ਤਾਲੇ ਖੋਲਣ ਦੇ ਕਿ ਨਹੀਂ ਕਰ ਰਿਹਾ?
ਭਾਈ ਤੁਸੀਂ ਜਿਹੜੇ ਸਭ ਨੂੰ ਪਹਿਲਾਂ ਆਏ ਉਹਦੀ ਗੱਲ ਕਰੋ ਜਿਹਨੇ ਕਿਹਾ ਹੈਗਾ।
ਉਹ ਅਸੀਂ ਆਪੇ ਕਰ
ਮੈਂ ਕਹਿੰਦਾ ਵੀ ਨਹੀਂ
ਮੈਂ
ਲਾਂਗੇ, ਉਹਨੂੰ
ਖੋਲਣਾ,
ਜਿਹੜੀ ਜਿਹੜਾ
ਉਹ ਸਾਡਾ ਕੰਪਰੋਮਾਈਜ਼ ਆ।
ਜੇ ਉਹ ਬੰਦਾ ਆਵੇ ਮੈਂ ਤਾਂ ਖੋਲਦਾ ਵਾਂ,
ਸਵਾਲ ਤੈਨੂੰ ਪ੍ਰੈਸ ਵੱਲੋਂ ਮੈਂ ਪੁੱਛ ਰਿਹਾ, ਉਹਦਾ ਜਵਾਬ ਦੇ।
ਉਹ ਜੋ ਪੁੱਛਣ ਦੇ ਉਹਦਾ ਜਵਾਬ ਦਿਓ।
ਤੇ ਮੈਂ ਤਾਂ ਤਾਲੇ ਖੋਲਦਾ, ਮੇਰੇ ਤਾਂ ਤਾਲੇ ਖੁੱਲੇ ਆ।
ਤੈਨੂੰ ਕੀ ਅਧਿਕਾਰ ਆ ਕਿ ਇੱਕ ਅਫਸਰ ਆਰਡਰ ਕਰਨ ਦਾ ਤੇ ਤੂੰ ਤਾਲੇ ਨਾ ਖੋਲੇ?
ਕਿਹੜੇ ਉਹਨੇ ਦੱਸ ਕਿੱਥੇ ਲਿਖ ਲਿਖ ਉਹਨੇ ਲਿਖਤੀ ਕਿੱਥੇ?
ਮੈਨੂੰ ਪਹਿਲਾਂ ਜਵਾਬ ਦੇ, ਛੱਡ ਦੇ। ਮੈਂ ਮੈਂ ਨਹੀਂ ਕਰਾਉਣਾ ਕੰਮ, ਅਸੀਂ ਨਹੀਂ ਕਰਾਉਣਾ।
ਉਹਨੂੰ ਮੈਂ ਕੋ ਰਹਿਣ ਦਾ। ਮੈਂ ਜਿਹੜਾ ਡਿਊਟੀ ਤੇ ਬੈਠਾ ਮੈਂ ਤਾਂ ਉਹਦੀ ਗੱਲ ਕਰਨੀ, ਡਿਊਟੀ ਤੇ ਕਿਹੜਾ ਬੰਦਾ ਉੱਥੇ ਹਾਜ਼ਰ ਆ ਦੱਸੋ। ਤੁਸੀਂ ਆਪ ਵੇਖ ਲਓ ਉੱਥੇ ਹੈਗੇ ਆ ਅੰਦਰ।
ਇਹ ਡਿਊਟੀ ਤੇ ਨਹੀਂ, ਇਹ ਡਿਊਟੀ ਤੇ ਨਹੀਂ।
ਨਹੀਂ ਨਹੀਂ, ਉੱਥੇ ਦੀ ਗੱਲ ਕਰੋ ਸੀਟ ਦੀ।
ਕਿਹੜੇ ਕੌਣ ਬੈਠਾ ਸੀਟ ਤੇ? ਤਾਲੇ ਕਿਹਨੇ ਖੋਲਣੇ ਆ?
ਇਹਦਾ ਕਾਨੂੰਨ ਦਾ ਤਰੀਕਾ ਬਹੁਤ ਗਲਤ ਆ, ਵੇਖੋ।
ਲਓ ਗਲਤ ਭਾਈ ਕਰਦਾ, ਮੇਰਾ ਕੰਮ ਆ, ਮੈਂ ਤਾਂ ਤਾਲੇ ਆਪਣੀ ਸਫਾਈ ਕਰਦਾ, ਮੈਂ ਤਾਲੇ ਖੋਲਦਾ।
ਤੂੰ ਕੀ ਲੱਗਾ ਵਾ ਇੱਥੇ? ਤੂੰ ਹੱਦ ਹੋ ਗਈ ਆ ਬਿਲਕੁਲ ਤੇਰੇ ਵਾਲੀ।
ਸੋ ਤੁਸੀਂ ਦੇਖ ਰਹੇ ਜੇ ਕਿ ਆ ਇੱਥੇ ਅਹ, ਜਿਹੜਾ ਵੀਰ ਕੰਮ ਕਰਦਾ ਫੋਰ ਕਲਾਸ ਦੇ ਵਿੱਚ, ਫੋਰ ਕਲਾਸ, ਕੀ ਨਾਂ ਕੀ ਦਾ ਆ?
ਹਾਂਜੀ, ਇਹ ਸੇਵਾਦਾਰ ਦਿਲਬਾਗ।
ਦਿਲਬਾਗ ਸਿੰਘ ਸੇਵਾਦਾਰ ਫੋਰ ਕਲਾਸ ਦੇ ਵਿੱਚ ਕੰਮ ਕਰਦਾ, ਪਰ ਇਹਦੀ ਹੈਂਕੜ ਤੇ ਘਮੰਡ ਹੰਕਾਰ ਤੁਸੀਂ ਦੇਖ ਰਹੇ ਕਿ ਸਾਰਿਆਂ ਨੂੰ ਖੱਜਲ ਖੁਆਰ ਕਰ ਰਿਹਾ।
ਆਹੋ ਚੱਲ ਆਵੇ ਆਵੇ ਚਲਾਓ। ਹਾਂ ਲੈ ਹਾਂ ਕਿਹੜੀ ਭਾਜੀ
ਮੁਖਵਿੰਦਰ ਸਿੰਘ ਨੇ ਇੱਥੇ ਤਾਲਾ ਖੋਲਣ ਦਾ ਕਹਿ ਦਿੱਤਾ, ਪਰ ਇਹ ਬੰਦਾ ਤਾਲਾ ਖੋਲਣ ਲਈ ਤਿਆਰ ਨਹੀਂ, ਜਿਹੜੇ ਕਿ ਸਾਰੇ ਬੰਦੇ ਇੱਥੇ ਖੱਜਲ ਖੁਆਰ ਹੋ ਰਹੇ ਨੇ।
ਉਹ ਜਿਹੜਾ ਵਾ।
ਇੱਥੇ ਐਸਡੀਐਮ ਸਾਹਿਬ ਭਗਵੰਤ ਮਾਨ ਸਾਹਿਬ ਨੂੰ ਅ, ਬੇਨਤੀ ਕੀਤੀ ਜਾਂਦੀ ਕਿ ਇਹੋ ਜਿਹੇ ਸੇਵਾਦਾਰ, ਇਹੋ ਜਿਹੇ ਕਰਮਚਾਰੀਆਂ ਨੂੰ ਬਾਹਰ ਦਾ ਰਸਤਾ ਵਿਖਾਇਆ ਜਾਵੇ ਤਾਂ ਜੋ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ।